ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨੀ ਜਿਹੜਾ ਆ ਕਿ ਹਰ ਸਾਲ ਦੀ ਜ- ਤਰ੍ਹਾਂ ਜਿਹੜਾ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਲਗਾਇਆ ਜਾਂਦਾ, ਉੱਥੇ ਐਨਕਾਂ ਵੀ ਦਿੱਤੀਆਂ ਜਾਂਦੀਆਂ ਹਨ ਤੇ ਜਿਨ੍ਹਾਂ ਦੇ ਨੰਬਰ ਨੋਟ ਕਰ ਲਏ ਗਏ ਸੀ, ਉਹਨਾਂ ਨੂੰ ਟਾਈਮ ਦਿੱਤਾ ਗਿਆ ਸੀ ਕਿ ਐਤਵਾਰ ਨੂੰ ਜਿਹੜਾ ਆ ਕਿ ਤੁਸੀਂ ਗੁਰਦੁਆਰਾ ਬਾਬਾ ਅਦਲੀ ਜੀ ਦੇ ਅਸਥਾਨ ਤੇ ਆ ਕੇ ਉਹ ਐਨਕਾਂ ਲੈ ਸਕਦੇ ਹੈਗੇ ਆ। ਸੋ ਅੱਜ ਜਿਹੜੀ ਹੈਗੀ ਆ, ਤੁਸੀਂ ਦੇਖ ਸਕਦੇ ਹੈਗੇ ਆ ਕਿ ਨੌਜਵਾਨ ਜਿਹੜੇ ਆ ਤੇ ਹੋਰ ਇਹ ਸਾਰੇ ਜਿਹੜੇ ਆ ਐਨਕਾਂ ਜਿਹੜੀਆਂ ਉਹ ਦੇ ਰਹੇ ਆ। ਪਰ ਇੱਕ ਗੱਲ ਸਾਡੀ ਜ਼ਰੂਰ ਸੁਣ ਲਓ, ਜਿਸ ਨੇ ਵੀ ਆਪਣੀ ਐਨਕ ਲੈਣੀ ਹੈਗੀ ਆ, ਉਹ ਆਪਣੀ ਪਰਚੀ ਨੂੰ ਨਾ ਭੁੱਲੇ, ਜਿਹੜੀ ਪਰਚੀ ਉਸ ਵੇਲੇ ਡਾਕਟਰ ਸਾਹਿਬ ਦੇ ਕੋਲੋਂ ਤੁਹਾਨੂੰ ਦਿੱਤੀ ਗਈ ਸੀ। ਕਿਉਂਕਿ ਉਹਦੇ ਉੱਪਰ ਮੈਂ ਤੁਹਾਨੂੰ ਦੱਸਦਾ, ਕਈ ਕਹਿ ਦਿੰਦੇ ਆ, ਮੇਰੇ ਵਰਗੇ ਵੀ ਆ ਕੇ ਕਹਿ ਦਿੰਦੇ ਆ ਕਿ ਭਾਈ ਐਨਕ ਇੱਦਾਂ ਦੇ ਦਿਓ, ਮੇਰੀ ਜਾਣ ਪਛਾਣ ਹੈਗੀ ਆ। ਹੁਣ ਮੈਂ ਰੀਜ਼ਨ ਦੱਸਦਾ, ਇਹ ਐਨਕ ਤੁਹਾਨੂੰ ਉੱਦਾਂ ਵੀ ਦੇ ਦੇਣਗੇ ਜੇ ਤੁਹਾਡੇ ਕੋਲ ਪਰਚੀ ਨਹੀਂ ਆ, ਪਰ ਉਹਦਾ ਕਾਰਨ ਤੁਹਾਨੂੰ ਮੈਂ ਦੱਸਦਾ, ਕਿਉਂਕਿ ਉੱਥੇ ਮਾਈਨਸ ਔਰ ਜਮ੍ਹਾਂ ਦਾ ਨਿਸ਼ਾਨ ਹੁੰਦਾ ਆ। ਜੇਕਰ ਤੁਹਾਨੂੰ ਜਮ੍ਹਾਂ ਦੇ ਨਿਸ਼ਾਨ ਵਾਲੀ ਐਨਕ ਲੱਗਦੀ ਤਾਂ ਉਹ ਮਾਈਨਸ ਵਾਲੀ ਦੇ ਦਿੰਦੇ ਉਸੇ ਨੰਬਰ ਦੀ, ਤਾਂ ਤੁਹਾਡੀ ਅੱਖ ਖਰਾਬ ਹੋ ਸਕਦੀ ਆ। ਇਸ ਕਰਕੇ ਬਿਨਾਂ ਪਰਚੀ ਤੋਂ ਕਿਸੇ ਨੂੰ ਵੀ ਐਨਕ ਨਹੀਂ ਮਿਲੇਗੀ। ਤੁਸੀਂ ਕਹੋਗੇ ਕਿ ਅਸੀਂ ਅੱਖਾਂ ਨੂੰ ਲਾ ਲੈਂਦੇ ਹਾਂ, ਸਾਨੂੰ ਅੱਖਰ ਅੱਖਰ ਮੋਟੇ ਮੋਟੇ ਦੀਂਦੇ ਹੈਗੇ ਆ, ਪਰ ਉਹਦੇ ਪਿੱਛੇ ਕਾਰਨ ਦੇਖੋ, ਤੁਹਾਡੀ ਜਿਹੜੀ ਨਜ਼ਰ ਆ ਉਹ ਖਰਾਬ ਹੋ ਜਾਏਗੀ। ਇਸ ਕਰਕੇ ਜਿਹੜੀ ਪਰਚੀ ਜਿਹੜੀ ਆ ਤੁਹਾਨੂੰ ਡਾਕਟਰ ਸਾਹਿਬ ਵੱਲੋਂ ਕੱਟੀ ਗਈ ਸੀ, ਉਸ ਨੂੰ ਨਾਲ ਜ਼ਰੂਰ ਲੈ ਕੇ ਆਣਾ। ਬਿਨਾਂ ਉਸ ਪਰਚੀ ਤੋਂ ਐਨਕ ਨਹੀਂ ਮਿਲੇਗੀ। ਹਾਂ, ਤੁਹਾਡੀ ਇਨਫੋਰਮੇਸ਼ਨ ਇੱਕ ਮੈਂ ਹੋਰ ਦੱਸ ਦਿੰਦਾ, ਅੱਜ ਤੇ ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਤੇ ਜਿਹੜੀ ਆ ਇਹ ਐਨਕਾਂ ਦਿੱਤੀਆਂ ਜਾ ਰਹੀਆਂ, ਔਰ ਕੱਲ੍ਹ ਤੋਂ ਜੱਗੀ ਹਾਰਡਵੇਅਰ ਸਟੋਰ ਬੱਸ ਅੱਡੇ ਦੇ ਉੱਪਰ, ਉੱਥੋਂ ਜਾ ਕੇ ਤੁਸੀਂ ਕਿਸੇ ਵੀ ਟਾਈਮ ਆਪਣੀ ਪਰਚੀ ਲਿਆ ਕੇ ਜਿਹੜੀ ਆ ਉਹ ਐਨਕ ਲੈ ਸਕਦੇ ਆ। Nawanshahr Doaba YouTube channel ਵੱਲੋਂ ਜਿਹੜੀ ਆ ਇਹ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਗਈ ਆ। ਪਰਚੀ ਨਾਲ ਜ਼ਰੂਰ ਲੈ ਕੇ ਆਣਾ, ਬੰਦਾ ਕਿਸੇ ਨੂੰ ਵੀ ਭੇਜ ਸਕਦੇ, ਜ਼ਰੂਰੀ ਨਹੀਂ ਕਿ ਉਸਨੇ ਨਾਲ ਆਣਾ। ਸੋ Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਕਰਚਾ ਦੀ ਵਿਸ਼ੇਸ਼ ਰਿਪੋਰਟ। ਕੀ ਹੈਗਾ ਆ, ਸਾਲਾਨਾ ਜੋੜ ਮੇਲਾ ਆ ਰਿਹਾ ਆ। ਇਸ ਸਥਾਨ ਦੇ ਉੱਪਰ, ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਦੇ ਉੱਪਰ ਕਾਫੀ ਰੌਣਕਾਂ ਕਈ ਦਿਨਾਂ ਤੋਂ ਲੱਗੀਆਂ ਹੋਈਆਂ ਨੇ ਔਰ ਤੁਸੀਂ ਦੇਖ ਸਕਦੇ ਹੈਗੇ ਆ ਸੇਵਾਦਾਰ ਵੀ ਉੱਧਰ ਸੇਵਾ ਨਿਭਾ ਰਹੇ ਨੇ। ਕਈ ਦਿਨ ਤੋਂ ਜਿਹੜੀਆਂ ਇੱਥੇ ਰੌਣਕਾਂ ਲੱਗੀਆਂ ਹੋਈਆਂ ਨੇ ਔਰ ਤੁਹਾਨੂੰ ਇਨਫੋਰਮੇਸ਼ਨ ਜਿਹੜੀ ਆ ਉਹ ਅਸੀਂ Nawanshahr Doaba YouTube channel ਦੇ ਉੱਪਰ ਨਗਰ ਨਗਰ ਕੀਰਤਨ ਦੇ ਬਾਰੇ ਵੀ ਅਸੀਂ ਦੇ ਦਿੱਤੀ ਹੈਗੀ ਆ ਔਰ ਕਿਸ ਕਿਸ ਦਿਨ ਦੇ ਕੀ ਕੀ ਪ੍ਰੋਗਰਾਮ ਹੈਗੇ ਆ, ਉਹ ਸਾਰੀ ਇਨਫੋਰਮੇਸ਼ਨ ਤੁਹਾਨੂੰ ਅਸੀਂ Nawanshahr Doaba YouTube channel ਤੇ ਦੇ ਦਿੱਤੀ ਗਈ ਆ। ਤੇ ਜਦੋਂ ਨਗਰ ਕੀਰਤਨ ਹੋਏਗਾ ਤੇ ਅਟੁੱਟ ਲੰਗਰ ਵਰਤਾਇਆ ਜਾਏਗਾ, ਉਹ ਸਾਰੀ ਰਿਪੋਰਟ ਜਿਹੜੀ ਆ ਤੁਹਾਨੂੰ ਇਸ ਚੈਨਲ ਤੇ ਪਹੁੰਚਦੀ ਰਹੇਗੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ। ਜਾਣਦੇ ਹੋ ਕਿ ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਜਿਹੜਾ ਆ ਅੱਜ ਅੱਜ ਦੇ ਦਿਨ ਸੀ। ਮਤਲਬ ਜੋ ਦੇਸੀ ਤਰੀਕਾਂ ਵੀ ਕੱਢੀਆਂ ਗਈਆਂ ਜਾਂ ਕੁਝ ਵੀ ਹੈਗਾ, ਉਹਦੇ ਮੁਤਾਬਕ ਅੱਜ ਦਾ ਜਿਹੜਾ ਦਿਨ ਹੈਗਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅੱਜ ਵਿਆਹ ਪੁਰਬ ਹੈਗਾ, ਉੱਤੇ ਜਾਣਦੇ ਹੈਗੇ ਆ ਕਿ ਇੱਥੇ ਕੌਣ ਕੌਣ ਸ਼ੁਭ ਕਾਮਨਾਵਾਂ ਦੇਣਾ ਚਾਹੁੰਦਾ। ਹਾਂਜੀ, ਪ- ਸਾਬਕਾ ਪ੍ਰਧਾਨ ਸਾਹਿਬ ਵੀ ਨੇ, ਪਤਾ ਨਹੀਂ ਹੁਣ ਵੀ ਨੇ, ਕੀ ਕਹਿਣਾ ਚਾਹੋਗੇ ਜੀ?
ਗੁਰੂ ਗੋਬਿੰਦ ਸਿੰਘ ਦੇ ਵਿਆਹ ਦੀ ਖੁਸ਼ੀ ਦੀ ਬਹੁਤ ਬਹੁਤ ਵਧਾਈ।
ਠੀਕ ਆ ਜੀ, ਹਾਂਜੀ।
ਬਹੁਤ ਬਹੁਤ ਵਧਾਈ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਦੇ।
ਹਾਂਜੀ, ਤੁਸੀਂ ਕੀ ਕਹਿਣਾ?
ਦੇ ਵਿਆਹ ਦੀ ਲੱਖ ਲੱਖ ਵਧਾਈ।
ਬੜੀ ਖੁਸ਼ੀ ਹੁੰਦੀ ਹੈ ਨਾ ਜਦੋਂ ਗੁਰੂ ਸਾਹਿਬਾਨ ਜੀ ਦਾ ਅੱਜ ਜਿਹੜਾ ਅੱਜ ਮਤਲਬ ਵਿਆਹ ਆ, ਠੀਕ ਹੈ ਨਾ, ਮਤਲਬ ਬੜੀ ਖੁਸ਼ੀ ਹੁੰਦੀ ਆ, ਗੁਰੂ ਘਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਹੈ। ਕੀ ਕਹਿਣਾ ਚਾਹੋਗੇ?
ਗੁਰੂ ਗੋਬਿੰਦ ਸਿੰਘ ਦੇ ਲੱਖ ਲੱਖ ਵਿਆਹ ਦੀ ਵਧਾਈ।
ਹਾਂਜੀ ਹਾਂਜੀ ਤੁਸੀਂ
ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਦੀਆਂ ਲੱਖ ਲੱਖ ਵਧਾਈਆਂ।
ਹਾਂਜੀ, ਇਹ ਤੁਸੀਂ ਦੇਖ ਸਕਦੇ ਹੋਗੇ ਹੈਗਾ ਰੌਣਕਾਂ ਲੱਗੀਆਂ ਹੋਈਆਂ ਨੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅੱਜ ਵਿਆਹ ਪੁਰਬ ਤੇ ਜਿਹੜਾ ਆ ਉਹਨਾਂ ਦਾ ਵਿਆਹ ਦਾ ਹੈਗਾ, ਉਸ ਦੇ ਉੱਪਰ ਸਮੂਹ ਸਾਧ ਸੰਗਤ ਵੱਲੋਂ ਵੀ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੱਤੀ ਗਈ। ਮੌਕੇ ਤੇ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਕਾ ਅਤੁੱਟ ਲੰਗਰ ਜਿਹੜਾ ਆ ਗੁਰਦੁਆਰਾ ਸਾਹਿਬ ਦੇ ਵਿੱਚ ਵਿੱਚ ਜਿਹੜਾ ਉਹ ਵਰਤਾਇਆ ਜਾ ਰਿਹਾ ਆ। ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਕਰ ਰਹੇ ਨੇ। ਤੁਹਾਨੂੰ ਫਿਰ ਤੋਂ ਅਸੀਂ ਦੱਸ ਦਈਏ ਕਿ ਅੱਜ ਦਾ ਜਿਹੜਾ ਦਿਹਾੜਾ ਆ ਬੜਾ ਸ਼ੁਭ ਹੈਗਾ ਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅੱਜ ਜਿਹੜਾ ਆ ਕਿ ਵਿਆਹ ਜਿਹੜਾ ਆ ਕਿ ਇਹ ਪੁਰਬ ਵੀ ਹੈਗਾ ਆ। ਸੋ ਅਤੁੱਟ ਲੰਗਰ ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਤੇ ਵਰਤਾਇਆ ਜਾ ਰਿਹਾ। ਮੌਕੇ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਆ ਗੁਰੂ ਕਾ ਅਤੁੱਟ ਲੰਗਰ ਵਰਤਾਇਆ ਜਾ ਰਿਹਾ ਹੈ, ਰੌਣਕਾਂ ਲੱਗੀਆਂ ਹੋਈਆਂ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਨਾ, ਇਹ ਜਾਣਕਾਰੀ ਦਿੱਤੀ ਆ ਕਿ ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਹੈਗਾ ਅੱਜ ਵਿਆਹ ਦਾ ਹੈਗਾ ਆ ਦਿਨ ਹੈਗਾ ਆ, ਉਹਦੇ ਜੋ ਦੇਸੀ ਮਹੀਨਿਆਂ ਮੁਤਾਬਕ ਹੋਏਗਾ ਜਾਂ ਜਿਸ ਤਰ੍ਹਾਂ ਵੀ ਹੈਗਾ, ਲੇਕਿਨ ਅੱਜ ਇਹ ਪੁਰਬ ਵੀ ਹੈਗਾ, ਉਹਨਾਂ ਦਾ ਵਿਆਹ ਵੀ ਹੈਗਾ। ਸੋ ਤੁਸੀਂ ਉਹਨਾਂ ਦੇ ਵਿਆਹ ਤੇ ਵਧਾਈ ਨਹੀਂ ਦੇਣਾ ਚਾਹੋਗੇ?
ਹਾਂਜੀ, ਦੇਵਾਂਗੇ। ਮਾਤਾ ਜੀਤੋ ਜੀ ਨਾਲ ਗੁਰੂ ਉੱਥੇ ਲਾਹੌਰ ਹੋਇਆ, ਅਨੰਦਪੁਰ ਸਾਹਿਬ ਲਾਹੌਰ ਵਿਖੇ ਹੋਇਆ ਵਿਆਹ।
ਤੇ ਅੱਜ ਕਿੰਨੀ ਕੁ ਖੁਸ਼ੀ ਹੁੰਦੀ ਆ ਉਹਨਾਂ ਦਾ ਅੱਜ?
ਸਾਨੂੰ ਬੜਾ ਖੁਸ਼ੀ ਆ, ਬਹੁਤ
ਜ਼ਿਆਦਾ ਖੁਸ਼ੀ ਆ।
ਦੇਖੋ, ਇੱਕ ਤਾਂ ਅ, ਅ, ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਤੇ ਸਾਲਾਨਾ ਜੋੜ ਮੇਲੇ ਚੱਲ ਰਹੇ ਆ ਔਰ ਉਹਦੇ ਦੌਰਾਨ ਹੀ ਉਹਨਾਂ ਦਾ ਅੱਜ ਵਿਆਹ ਦਾ ਹੈਗਾ ਆ, ਤੇ ਇਹ ਤੇ ਇੱਕ ਹੋਰ ਕਹਿੰਦੇ ਹੁੰਦੇ ਆ ਕਿ ਚਾਰ ਚੰਨ ਲੱਗ ਗਏ ਆ।
ਹਾਂਜੀ ਹਾਂਜੀ।
ਠੀਕ ਆ ਜੀ, ਇਹਨਾਂ ਵੱਲੋਂ ਵੀ ਅਸੀਂ ਤੁਹਾਨੂੰ ਇਹਨਾਂ ਵੱਲੋਂ ਵੀ ਵਧਾਈ ਦਿੱਤੀ ਗਈ ਆ। ਔਰ ਤੁਸੀਂ ਦੇਖ ਰਾ- ਸਕਦੇ ਹੋ ਅਤੁੱਟ ਲੰਗਰ ਦੇ ਲਈ ਜਿਹੜਾ ਹੈਗਾ ਕਿ ਇੱਧਰ ਜਿਹੜਾ ਹੈ ਕਿ ਮ, ਇਹ ਸਬਜ਼ੀਆਂ ਵਗੈਰਾ ਜਿਹੜੇ ਆ ਸੇਵਾਦਾਰ ਜਿਹੜੇ ਉਹ ਸੇਵਾ ਨਿਭਾ ਰਹੇ ਨੇ। ਸੋ ਵਾਕਿਆ ਹੀ ਹਰ ਜਿੱਥੇ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਹੈਗਾ ਇੱਥੇ ਕੈਂਪ ਐਨਕਾਂ ਵੰਡੀਆਂ ਜਾ ਰਹੀਆਂ, ਉੱਥੇ ਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਅੱਜ ਵਿਆਹ ਦਾ ਜਿਹੜਾ ਹੈਗਾ ਆ, ਉਹਦੇ ਕਰਕੇ ਵੀ ਜਿਹੜਾ ਹੈ ਇੱਥੇ ਅਤੁੱਟ ਲੰਗਰ ਜਿਹੜਾ ਵਰਤਾਇਆ ਜਾ ਰਿਹਾ ਹੈ। ਸਾਲਾਨਾ ਜੋੜ ਮੇਲਾ ਤੇ ਚੱਲ ਹੀ ਰਿਹਾ ਹੈ। ਔਰ ਵਾਕਿਆ ਹੀ ਜਿਹੜੇ ਹੈਗੇ ਆ ਆਹ ਇੱਕ ਬੇਟੀ ਹੈਗੀ ਆ, ਇਹ ਆਪਣੇ ਮੈਂ ਦੇਖਿਆ ਹੈਗਾ ਕਈ ਵਾਰ ਮੈਂ ਗੁਰਦੁਆਰਾ ਸਾਹਿਬ ਆਇਆ, ਇਹ ਜਿਹੜੇ ਸ਼ਬਦ ਕੀਰਤਨ ਵੀ ਮਤਲਬ ਸ਼ਬਦ ਵੀ ਬਹੁਤ ਅੱਛਾ ਗਾ ਗਾਇਨ ਕਰਦੇ ਨੇ, ਸ਼ਬਦ ਦਾ ਉਚਾਰਨ ਬੜਾ ਅੱਛਾ ਇਹਨਾਂ ਦਾ। ਔਰ ਦੇਖਦੇ ਹੈਗੇ ਆ ਕਿ
ਮਿਲਣ ਵਧਾਈਆਂ, ਪਟਣੇ ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਮੈਂ ਦੱਸਾਂ ਕਿੰਜ ਬੋਲ ਬੋਲ ਕੇ, ਮੈਂ ਦੱਸਾਂ ਕਿਵੇਂ ਬੋਲ ਬੋਲ ਕੇ ਸਾਹਿਬ ਦੀਆਂ ਵਡਿਆਈਆਂ। ਪਟਨੇ ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟਨੇ ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਮੈਂ ਦੱਸਾਂ ਕਿੰਜ ਬੋਲ ਬੋਲ ਕੇ, ਮੈਂ ਦੱਸਾਂ ਕਿੰਜ ਬੋਲ ਬੋਲ ਕੇ ਸਾਹਿਬ ਦੀਆਂ ਵਡਿਆਈਆਂ। ਮੈਂ ਦੱਸਾਂ ਕਿੰਜ ਬੋਲ ਬੋਲ ਕੇ ਸਾਹਿਬ ਦੀਆਂ ਵਡਿਆਈਆਂ। ਵਾਹਿਗੁਰੂ ਜੀ ਕਾ
ਸੋ ਸਾਰਿਆਂ ਨੂੰ ਹੀ ਸ਼ੁਭ ਕਾਮਨਾਵਾਂ।